ਪਤਾ ਨਹੀਂ ਕਿੱਥੇ ਚਲ ਗਈ ਉਹ। ਘਰੋਂ ਤੇ ਗਈ ਮੈਂ ਕੁਰਸੀਆਂ ਫੜਾ ਆਵਾਂ। ਇਹ ਜਨਾਨੀਆਂ ਦੀ ਵੀ ਨਾ ਗੱਲਾਂ ਮੁੱਕਦੀਆਂ ਨਹੀਂ ਹੁੰਦੀਆਂ, ਜਦੋਂ ਕਿਤੇ ਦੋ ਜਣੇ ਇਕੱਠੀਆਂ ਹੋ ਜਾਂਦੀਆਂ ਵਾ ਨਾ, ਫਿਰ ਕਦੋਂ ਕਿਤੇ ਖਲਾਸੀ ਕਰਦੀਆਂ ਵਾ ਇਹ। ਲੈ, ਆ ਗਈ ਆ?
ਤੁਸੀਂ ਕਿਹਦੇ ਨਾਲ ਇਕੱਲੇ ਬੋਲੀ ਜਾਣ ਡੇ ਜੇ?
ਉਹ ਮੈਂ ਤੇ ਉਦੋਂ ਦਾ ਵੇਖਣ ਡਿਆ, ਮੈਂ ਕਿਹਾ ਆਈ ਨਹੀਂ ਗੀ।
ਆਉਣਾ ਆਣਾ ਕੀ ਆ, ਕੁਰਸੀਆਂ ਦੇਣ ਗਈ ਸੀਗੀ। ਮੈਂ ਕਿਹੜਾ ਕਿਤੇ ਘੁੰਮਣ ਗਈ ਸੀ? ਤੇ ਅਗਲੀ ਦਾ ਪਤਾ ਹੀ ਆ ਨਾ ਤੁਹਾਨੂੰ।
ਆਹੋ।
ਐਡੀ ਲੰਮੀ ਜ਼ੁਬਾਨ ਵਾ ਤੇ ਮੱਥੇ ਤੇ ਅੱਖਾਂ ਰੱਖੀਆਂ ਉਹਨੇ, ਬੋਲਣ ਲੱਗੀ ਵੇਂਦੀ ਕੁਛ ਨਹੀਂ ਆ। ਮੇਰੀ ਉਹ ਬੇਇੱਜ਼ਤੀ ਕੀਤੀ ਘਰ ਗਈ ਜਿਹੜੀ ਕਰਨ ਵਾਲੀ ਨਾ ਹੋਵੇ।
ਗੱਲ ਬਹੁਤੀ ਤੇ ਨਹੀਂ ਕਰਦੀ ਕੋਈ?
ਗੱਲ ਕਾਹਦੀ ਕਰਨੀ ਆ? ਆਂਦੀ ਹੁਣ ਪੱਕੀਆਂ ਕੁਰਸੀਆਂ ਲੈ ਆਓ ਆਪਣੀਆਂ।
ਹੈਂ?
ਜਵਾਈ ਨੇ ਤੇ ਤੁਹਾਡੇ ਨੇ ਆਇਆ ਰਿਹਾ ਕਰਨਾ ਵਾ। ਤੇ ਤੀਜੇ ਦਿਨ ਮੂੰਹ ਚੁੱਕ ਕੇ ਤੇ ਮੇਰੀਆਂ ਕੁਰਸੀਆਂ ਮੰਗਣ ਆ ਜਾਂਦੀ ਆ।
ਅੱਛਾ।
ਮੈਨੂੰ ਆਂਦੀ ਹੁਣ ਕੱਪ ਵਾ ਨਾ, ਉਹ ਰੱਖ ਲਾ ਪੱਕੇ, ਪਰ ਮੈਂ ਨੀ ਗੇ ਰੱਖਣੇ, ਮੈਂ ਚੁੱਕ ਕੇ ਦੇ ਆਉਣੇ ਇਹਦੇ ਘਰ।
ਮੇਰੀ ਗੱਲ ਸੁਣ ਲਾ, ਗੱਲ ਤੈਨੂੰ ਮੈਂ ਉਦਣ ਵੀ ਦੱਸੀ, ਗੱਲ ਕੱਖ ਨਹੀਂ ਗੀ ਏਡੀ ਵੱਡੀ ਤੇ ਪਰ ਨਾ ਤੂੰ ਮੇਰੀ ਗੱਲ ਇੱਕ ਨਹੀਂ ਸੁਣੀ।
ਇੱਕ ਕਾਹਦੀ ਨਹੀਂ ਸੁਣੀ? ਹੁਣ ਕੱਪੜਾ ਲੀੜਾ ਬਣਾਇਆ ਸੀਗਾ ਤੇ ਦਿੱਤਾ ਵਾ, ਚੱਲ ਸਾਡੀ ਧੀ ਦੀ ਇੱਜ਼ਤ ਤੇ ਰਹੀ। ਅਗਲੀਆਂ ਨੇ ਪਤਾ ਕਿੰਨੀਆਂ ਗੱਲਾਂ ਕਰਨੀਆਂ ਸੀ। ਉਹ ਤੇ ਮਾਣ ਨਹੀਂ ਸੀ, ਭੂਆ ਵੀ ਨਹੀਂ ਸੀ ਮਾਣ ਤੇ ਸੱਸ ਵੀ ਨਹੀਂ ਸੀ ਮਾਣ, ਕਿੱਦਾਂ ਗੱਲਾਂ ਕਰਦੀਆਂ ਸੀਗੀਆਂ। ਹੁਣ ਨਾ ਏਦਾਂ ਕਰੀਏ, ਆ ਕੱਪ ਦੇ ਆਈਏ ਤੇ ਆਪਾਂ ਨਾ ਆਪਣੇ ਕੱਪ ਲਿਆਈਏ ਤੇ ਗਲਾਸ ਲਿਆਈਏ। ਚੱਲ ਸੱਸ ਸਹੁਰੇ ਨੇ ਤੇ ਹੁਣ ਕਦੀ ਕਦੀ ਆਉਣਾ ਹੋਇਆ ਤੇ ਧੀ ਜਵਾਈ ਨੇ ਤੇ ਆਉਣਾ ਹੀ ਆ ਨਾ।
ਗੱਲ ਇਸ ਤਰ੍ਹਾਂ ਵਾ, ਮੈਂ ਤੈਨੂੰ ਕਿਹਾ ਵੀ ਹੈਗਾ ਸੀ ਨਾ, ਗੱਲ ਤੇ ਇਹ 1-2 ਹਜ਼ਾਰ ਦੀ ਸਾਰੀ ਤੇ ਕੁਰਸੀਆਂ ਤੇ ਕੱਪ ਕੁੱਪ ਲੈ ਆਉਂਦੇ ਆ। ਕਿੰਨੇ ਕੁ ਦਿਨ ਕਿਸੇ ਦੇ ਮੰਗਣ ਜਾਵਾਂ, ਉਹਨੇ ਵੀ ਗੱਲਾਂ ਸੱਚੀਆਂ ਕਰਨੀਆਂ ਜੀਵਨ।
ਚੱਲ ਏਦਾਂ ਕਰਨੇ ਆ, ਚਾਰ ਕੁਰਸੀਆਂ ਲੈ ਆਉਨੇ ਤੇ ਇੱਕ ਕੱਪਾਂ ਦਾ ਸੈੱਟ ਲੈ ਆਉਨੇ, ਇੱਕ ਗਲਾਸਾਂ ਦਾ ਲੈ ਆਉਨੇ ਆ।
ਆਹੋ।
ਹਨਾ? ਤੇ ਫਿਰ ਕੋਈ ਨੀ, ਆਪੇ ਹੌਲੀ ਹੌਲੀ ਆਪੇ ਮੁੜ ਕੇ ਚੱਲਦਾ ਰਹਿਣਾ ਵਾ ਕੰਮ। ਓਦਾਂ ਇੱਕ ਗੱਲ ਵਾ ਦਲਜੀਤ ਦੇ ਡੈਡੀ।
ਹੈਂ?
ਸੇਵਾ ਸੂਵਾ ਵਾਹਵਾ ਹੋਈ ਓਦਾਂ ਉਹਨਾਂ ਦੀ।
ਆਹੋ, ਇਸ ਤਰ੍ਹਾਂ ਹੀ ਆ।
ਵਧੀਆ ਹੋਈ ਸੀ ਨਾ?
ਮੱਥੇ ਵੱਟ ਤੇ ਨਹੀਂ ਪਾਇਆ ਕਿਸੇ ਨੇ ਜਾਣ ਲੱਗਿਆ ਮੈਨੂੰ, ਜਦੋਂ ਤੱਕ ਮੈਂ ਵੇਖਿਆ ਵਾ, ਤੇ ਬਾਅਦ ਦਾ ਪਤਾ ਕੋਈ ਨਹੀਂ।
ਨਹੀਂ, ਨਹੀਂ।
ਹੈਂ?
ਆਪਣੇ ਵੱਲੋਂ ਤੇ ਅਸੀਂ ਕਸਰ ਨਹੀਂ ਛੱਡੀ ਕੋਈ ਵੀ। ਤੇ ਤੁਹਾਨੂੰ ਕੀ ਪਤਾ ਮੱਥੇ ਤੇ ਵੱਟ ਪਾਇਆ ਕਿ ਨਹੀਂ ਪਾਇਆ। ਜਿਹੜੀ ਭੂਆ ਸੀ ਨਾ, ਉਹ ਤੇ ਐਦਾਂ ਵੇਂਹਦੀ ਸੀ ਆਲੇ ਦੁਆਲੇ ਵੀ ਜਿੱਦਾਂ ਪਤਾ ਨਹੀਂ ਅਸੀਂ ਕਿੱਥੇ ਜੰਗਲ 'ਚ ਰਹਿਣ ਡਏ ਆ। ਦੱਸ, ਸਾਡਾ ਘਰ ਹੀ ਆ, ਘਰਾਂ ਵਰਗਾ ਘਰ, ਕੀ ਹੋਇਆ ਵਾ? ਕੋਈ ਅਮੀਰ ਤੇ ਕੋਈ ਗਰੀਬ, ਆਪਣੇ ਆਪਣੇ ਕਰਮ ਹੁੰਦੇ ਆ।
ਦੱਸਾਂ ਕੀ ਗੱਲ ਹੁੰਦੀ ਆ? ਸਾਨੂੰ ਤੇ ਇਹ ਸੀ ਵੀ ਚੱਲ ਵੀ ਕੁੜੀ ਦਾ ਵਿਆਹ ਕਰਨਾ ਵਾ, ਵੀ ਚੰਗੇ ਭਲੇ ਬੰਦੇ ਲੱਭ ਪੈਣਗੇ, ਤੇ ਚਲੋ ਅਸੀਂ ਤਾਂ ਨਹੀਂ ਮੁੜ ਕੇ ਮਕਾਨਾਂ ਦਾ ਕੰਮ ਸ਼ੁਰੂ ਕੀਤਾ, ਨਹੀਂ ਤੇ ਜੀਵਨ ਕਿਹਦਾ ਜੀ ਕਰਦਾ ਪੱਧਰੇ ਬਹਿਣ ਨੂੰ, ਹੈਂ? ਪਰ ਲੋਕੀ ਮਜ਼ਾਕ ਬਣਾ ਲੈਂਦੇ ਆ ਨਾ ਕਿਸੇ ਦੀ ਮਜਬੂਰੀ ਦਾ।
ਹੁਣ ਪੜ੍ਹੀ ਲਿਖੀ ਸਾਡੀ ਧੀ ਆ, ਐਡੀ ਸੋਹਣੀ ਆ, ਉਹਨਾਂ ਦੇ ਟੱਬਰ ਵਿੱਚੋਂ ਸਾਰਿਆਂ 'ਚ ਸੋਹਣੀ ਉਹ ਵਾ। ਗੱਲ ਕਰਨ ਤੇ ਸਹੀ।
ਉਹੋ ਤੇ ਗੱਲ ਵਾ ਨਾ ਵਿੱਚ।
ਸਾਰਿਆਂ ਵਿੱਚ ਖਲੋਤੀ ਕਿੰਨੀ ਸੋਹਣੀ ਲੱਗਦੀ ਆ। ਕੋਈ ਕਮੀ ਥੋੜਾ ਸਾਡੀ ਧੀ ਵਿੱਚ?
ਨਾ, ਨਾ।
ਤੇ ਜੇ ਸਾਡੀ ਗਰੀਬੀ ਦਾ ਵੇਖ ਕੇ ਮਜ਼ਾਕ ਉਡਾਉਣਗੇ ਤੇ ਇਹਦੇ 'ਚ ਫਿਰ ਬੇਵਕੂਫੀ ਆ ਉਹਨਾਂ ਦੀ।
ਆਹੋ।
ਪਰ ਮੈਨੂੰ ਇੱਕੋ ਗੱਲ ਦਾ ਡਰ ਵਾ ਵੀ ਮੇਰੀ ਧੀ ਉੱਥੇ ਵਸ ਜਾਵੇ ਹੁਣ, ਉਹਦੀ ਸੱਸ ਨਾ ਗੱਲਾਂ ਕਰੇ, ਉਹਨੂੰ ਮਿਹਣੇ ਨਾ ਮਾਰੇ।
ਮੇਰੀ ਗੱਲ ਸੁਣ ਲਾ ਪਹਿਲੋਂ, ਤੂੰ ਸੱਸ ਕੋ ਕੀ ਲੈਣਾ ਵਾ ਤੇ ਅਸੀਂ ਸਹੁਰੇ ਕੋ ਕੀ ਲੈਣਾ? ਗੱਲ ਤੇ ਇਹ ਆ ਕਿ ਉਹਦੀ ਭੂਆ ਗੱਲਾਂ ਬਹੁਤੀਆਂ ਕਰਦੀ ਫਿਰਦੀ ਸੀ ਨਾ, ਉਹਨੇ ਹੋਰ ਦਾ ਹੀ ਡੰਗਾ ਫੇਰ ਚੱਲ ਜਾਣਾ ਆਪਣੇ ਘਰ ਨੂੰ। ਠੀਕ ਨੀ? ਇੰਨਾ ਚੰਗਾ ਵੀ ਜਿਹੜਾ ਸਾਡਾ ਜਵਾਈ ਚੰਗਾ ਵਾ।
ਗੱਲ ਹਾਂ ਵੀ ਵਧੀਆ ਵਾ।
ਆਹੋ।
ਜਵਾਈ ਤੇ ਕਿਤੇ ਰੱਬ ਦੇ ਨਾਂ ਵਾਲਾ ਵਾ।
ਉਹਨੇ ਮੇਰੇ ਤੇ ਹੁੰਦਿਆਂ ਕਿਹਾ ਸੀ, ਕਹਿੰਦਾ ਕੋਈ ਨੀ, ਜੋ ਵੀ ਹੈਗਾ ਨਾ ਅਰਮਾਨ ਨਾਲ ਛਕੀ ਜਾਓ। ਅੱਛਾ। ਤੇ ਕੱਖ ਨਹੀਂ ਹੁੰਦਾ।
ਕਿਉਂਕਿ ਜੇ ਉਹ ਚ ਨੁਕਸ ਬਿੱਲੀ ਹੁੰਦੀ ਨਾ, ਉਹਨੇ ਇੱਥੇ ਕਰਨਾ ਸੀ, ਨਾ ਨਾ ਰਹਿਣ ਦੋ, ਰਹਿਣ ਦੋ, ਨਾ ਪੀਓ, ਨਾ ਪੀਓ। ਉਹਨੇ ਕਿਹਾ ਵੀ ਭੂਆ ਜਿਸ ਤਰ੍ਹਾਂ ਦਾ ਹੈਗਾ ਨਾ, ਚੁੱਪ ਕਰਕੇ ਤੇ ਪੀ ਲਓ, ਬਹੁਤੀਆਂ ਗੱਲਾਂ ਨਾ ਕਰੋ।
ਨਹੀਂ, ਉਹ ਚੰਗਾ ਵਾ।
ਸਭ ਕੁਝ ਵੇਖ ਜਾਚ ਕੇ ਕੀਤਾ ਇਹ।
ਆਹ।
ਹੈਂ?
ਚੱਲ ਮੈਂ ਕੰਮ ਧੰਦਾ ਵੇਖਾਂ ਕੋਈ, ਅੱਗੇ ਬੜਾ ਲੇਟ ਖਲਾਰਾ ਪਿਆ ਵਾ।
ਭਲਾ, ਆਹੋ। ਮੈਂ ਵੀ ਜਾਣਾ ਸੀ ਕਿਸੇ ਪਾਸੇ ਨੂੰ, ਮੈਂ ਵੀ ਫੋਨ ਫਾਨ ਉਡੀਕਣ ਡਿਆ। ਮੈਂ ਕਿਹਾ ਚੱਲ ਉਹ ਵੀ ਬੰਦਾ ਆ ਜਾਂਦਾ ਤੇ ਅੱਡੇ ਤੇ ਆਣ ਕੇ ਮੈਨੂੰ ਫੋਨ ਕਰ ਦਿੰਦਾ ਤੇ ਚੱਲ ਉਹਦੇ ਨਾਲ ਮੈਂ ਵੀ 10 ਮਿੰਟ ਹੋ ਆਉਂਦਾ ਜਾ ਕੇ। ਚੱਲ ਕੋਈ ਗੱਲ ਨਹੀਂ ਮਨਾ।
ਚੰਗਾ ਹੋਇਆ ਟਾਈਮ ਨਾਲ ਹੀ ਚਲ ਗਈ ਭੂਆ, ਇਹਨੇ ਤੇ ਕਿਤੇ ਸਤਾ ਹੀ ਮਾਰਿਆ ਸੀਗਾ। ਇੰਨੀਆਂ ਗੱਲਾਂ।
ਓ ਸਨੀ।
ਇੰਨੀਆਂ ਗੱਲਾਂ।
ਪ੍ਰਭ।
ਹਾਂਜੀ।
ਕਿੱਥੇ ਆ ਤੂੰ?
ਇੱਥੇ ਹੀ ਆ, ਛੱਡ ਆਏ ਜੇ ਭੈਣ ਆਪਣੀ ਨੂੰ?
ਉਹ ਛੱਡ ਆਇਆ ਯਾਰ ਉਹਨੂੰ ਮੈਂ।
ਅੱਛਾ।
ਉਹ ਸਾਰੇ ਰਾਹ ਬੁੜਬੁੜ ਕਰਦੀ ਗਈ ਐ।
ਹਾਏ ਹਾਏ, ਹੈ ਤੇ ਭੈਣ ਤੁਹਾਡੀ ਆ, ਪਰ ਜ਼ਬਾਨ ਉਹਦੀ ਐਡੀ ਲੰਮੀ ਆ ਨਾ ਕਿਤੇ ਗੁਰਜਿੰਦਰ, ਗੱਲ ਨਹੀਂ ਕਰਨ ਵਾਲੀ। ਬੰਦਾ ਨਾ ਬੋਲੇ ਪਰ ਹਿਸਾਬ ਨਾਲ ਬੋਲੇ, ਇੰਨਾ ਬੋਲਦਾ ਬੰਦਾ ਚੰਗਾ ਨਹੀਂ ਲੱਗਦਾ।
ਮੇਰੀ ਗੱਲ ਸੁਣ, ਇਹ ਗੱਲ ਕੋਈ ਹੋਰ ਕਰੇ ਤਾਂ ਸ਼ੋਭਾ ਦਿੰਦੀ ਆ। ਤੇਰੀ ਜ਼ਬਾਨ ਘੱਟ ਵਾ, ਤੇਰੀ ਉੱਤੇ ਵੱਧ ਵਾ।
ਨਾ ਮੈਂ ਤੁਹਾਨੂੰ ਕੀ ਕਹਿਣ ਡਈ ਆ? ਦੱਸ, ਮੈਂ ਕਿਤੇ ਜਾ ਕੇ ਤਾਂ ਨਹੀਂ ਵਾਧੂ ਬੋਲਦੀ। ਜੇ ਉਦਣ ਉੱਥੇ ਨਾਲ ਚਲ ਗਈ ਸਾਡੇ ਤੇ ਉੱਥੇ ਵੀ ਕਿਤੇ ਰੌਲਾ ਪਾਉਣੋਂ ਹਟੀ ਨਹੀਂ, ਇੱਕ ਮਿੰਟ ਨਹੀਂ ਚੁੱਪ ਕੀਤੀ। ਆਹ ਨਹੀਂ ਚੰਗਾ, ਉਹ ਨਹੀਂ ਚੰਗਾ, ਗਾਈ ਨੇ ਮੂਤਤਾ ਕਿਤੇ ਮੱਝ ਨੇ ਗੋਹਾ ਕਰਤਾ। ਦੱਸ, ਜੇ ਹੁਣ ਆਪਾਂ ਆ ਗਏ ਇੱਥੇ, ਹੁਣ ਉਹੋ ਜਿਹਾ ਥਾਂ ਦਿਖਣ ਡਿਆ ਸਾਰਿਆਂ ਨੂੰ, ਤੇ ਤੂੰ ਚੁੱਪ ਹੀ ਕਰ ਜਾ, ਅਗਲੇ ਸੁਣ ਲੈਣਗੇ ਤੇ ਸ਼ਰਮ ਨਹੀਂ ਆਉਂਦੀ?
ਉਹੀ ਤਾਂ ਗੱਲ ਮੈਂ ਕਹਿਣ ਡਿਆ ਵਾਂ।
ਹਾਂ।
ਤੁਹਾਡੀ ਦੋਵਾਂ ਦੀ ਜ਼ੁਬਾਨ ਉੱਥੇ ਜਾ ਕੇ ਬੰਦ ਨਹੀਂ ਹੋਈ। ਇੱਕ ਦੂਜੀ ਦੇ ਨਾ ਤੁਸੀਂ ਰੱਜ ਰੱਜ ਕੇ ਸਾਥ ਦਿੱਤਾ ਉੱਥੇ।
ਗੁਰਜਿੰਦਰ, ਸਾਥ ਤੇ ਫਿਰ ਮੈਂ ਦੇਣਾ ਸੀ। ਜੇ ਮੈਂ ਉਹਦੀ ਹਾਂ 'ਚ ਹਾਂ ਨਾ ਬੁਲਾਉਂਦੀ ਤੇ ਫਿਰ ਵੀ ਉਹਨੇ ਮੈਨੂੰ ਗੱਲਾਂ ਕਰਨੀਆਂ ਸੀਗੀਆਂ ਵੀ ਤੂੰ ਸਭ ਕੁਛ ਆਹ ਕੀਤਾ ਵਾ ਤੇ ਤੈਨੂੰ ਤਾਂ ਬਹੁਤ ਚੰਗਾ ਲੱਗਣ ਡਿਆ ਵਾ, ਤੂੰ ਬੈਠੀ ਸੋਹਣੀ ਲੱਗਣ ਡਈ ਆ। ਇਸ ਕਰਕੇ ਮੈਂ ਹਾਂ 'ਚ ਹਾਂ ਮਿਲਾਉਂਦੀ ਕਿਤੇ ਉਹਨਾਂ ਦੇ ਕੰਨਾਂ 'ਚ ਆਵਾਜ਼ ਨਾ ਪੈ ਜਾਏ, ਕਿਤੇ ਸਿੱਧੀ ਉਹਦੀ ਮਾਂ ਨੂੰ ਨਾ ਕੁਛ ਕਹਿ ਦੇ।
ਬੱਲੇ, ਬੜੀ ਸਿਆਣੀ ਆ ਤੂੰ, ਥਾਂ ਥਾਂ ਵੇਖ ਕੇ ਗੱਲ ਕਰੀਦੀ ਹੁੰਦੀ ਨਾ, ਉੱਥੇ ਜਾ ਕੇ ਚੁੱਪ ਰਹਿਣਾ ਸੀ।
ਪਰ ਨਾ ਸ਼ੁਕਰ ਹੀ ਹੋਇਆ ਮਾਲਕ ਦਾ ਜਿਹੜਾ ਚਲ ਗਈ ਆ, ਅਜੇ ਪਤਾ ਨਹੀਂ ਹੋਰ ਕੀ ਕੀ ਇਹਨੇ ਬੋਲਣਾ ਸੀ ਇੱਥੇ ਰਹਿੰਦੀ ਨੇ।
ਮੇਰੀ ਗੱਲ ਸੁਣ।
ਹਾਂਜੀ।
ਕੱਪੜੇ ਦਿੱਤੇ ਸੀ ਜਿਹੜੇ ਉੱਥੋਂ ਆਏ ਸੀ?
ਹਾਏ ਹਾਏ, ਕੱਪੜੇ? ਕੱਪੜੇ ਤੇ ਚੁੱਕ ਕੇ ਸੂਟ ਉਹਨੇ ਮੇਰੇ ਅੱਗੇ ਏਦਾਂ ਮਾਰਿਆ, ਕਿਤੇ ਗੱਲ ਨਹੀਂ ਕਰਨ ਵਾਲੀ। ਆਂਦੀ ਮੈਂ ਨਹੀਂ ਇਹੋ ਜਿਹੇ ਕੱਪੜੇ ਪਾਉਂਦੀ, ਤੂੰ ਸਵਾ ਕੇ ਪਾ ਲਾ, ਤੇਰੇ ਕੁੜਮਾਂ ਦਾ ਸੂਟ ਵਾ। ਦੱਸ, ਜੇ ਅਗਲੇ ਨੇ ਜਿੱਦਾਂ ਦੀ ਪਹੁੰਚ ਸੀ ਅਗਲਾ ਦੇਤਾ ਵਾ, ਹੈਂ। ਤੇ ਪਰ ਨਾ ਛੱਡਿਆ ਫੱਕਾ ਨਹੀਂ ਉਹਨੇ ਮੇਰਾ, ਬੇਇੱਜ਼ਤੀ ਕਰਨ ਲੱਗੀ ਨੇ।
ਪ੍ਰਭ, ਇੱਕ ਗੱਲ ਹੈਗੀ ਆ, ਗਰੀਬੀ ਅਮੀਰੀ ਨਾ ਬੰਦੇ ਦੇ ਹੱਥ ਵਿੱਚ ਨਹੀਂ ਹੁੰਦੀ। ਆਪਣੀ ਮਿਹਨਤ ਕਰਦੇ ਆ, ਚਲੋ ਉਹਨਾਂ ਦੇ ਹਾਲਾਤ ਇਦਾਂ ਦੇ ਆ, ਜੇ ਉਹਨਾਂ ਚਾਅ ਕੀਤਾ ਵਾ, ਜੇ ਉਹਨਾਂ ਦਿੱਤਾ ਨਾ ਸੂਟ ਉਹਨਾਂ ਨੇ, ਤੇ ਲੈ ਕੇ ਜਾਣਾ ਚਾਹੀਦਾ ਸੀ। ਇੰਨਾ ਹੰਕਾਰ ਚੰਗਾ ਨਹੀਂ ਹੁੰਦਾ।
ਇਹ ਤੇ ਗੱਲ ਸਹੀ ਆ ਤੁਹਾਡੀ, ਮੰਨਦੀ ਆ ਮੈਂ, ਪਰ ਮੈਂ ਉਹਦੇ ਪੈਰੀਂ ਥੋੜੀ ਪੈਣਾ ਸੀ ਵੀ ਤੇ ਲੈ ਕੇ ਜਾ ਹੁਣ। ਚੱਲ ਕੋਈ ਗੱਲ ਨਹੀਂ ਆ, ਬਥੇਰੇ ਆਉਂਦੇ ਜਾਂਦੇ ਆ, ਮੈਂ ਦੇ ਦੇਣਾ ਕਿਸੇ ਨੂੰ। ਤੇ ਕੱਲ ਨੂੰ ਨਾ ਹੁਣ ਕਿਹੋ ਵੀ ਆਈ ਆ ਤੇ ਉਹਨੂੰ ਹੁਣ ਸੂਟ ਦੇ ਦੇ ਉਹਦੇ ਵਾਲਾ।
ਚੱਲ ਠੀਕ ਹੈ, ਮੇਰੀ ਗੱਲ ਸੁਣ।
ਹਾਂਜੀ।
ਹੁਣ ਨਾ ਤੂੰ ਕਿਸੇ ਗੱਲੋਂ ਕੁੜੀ ਨੂੰ ਮਿਹਣੇ ਨਾ ਮਾਰੀਂ।
ਉਹ ਮੈਂ ਕੀ ਕਹਿਣਾ ਹੁਣ ਉਹਨੂੰ?
ਜੋ ਹੋ ਗਿਆ ਨਾ, ਚੰਗਾ ਹੀ ਹੋ ਗਿਆ ਹੁਣ।
ਆਹ, ਕੋਈ ਗੱਲ ਨਹੀਂ। ਗੁਰਜਿੰਦਰ, ਚੱਲ ਮੰਨਿਆ ਵੀ ਗਰੀਬੀ ਅਮੀਰੀ ਤੇ ਹੁੰਦੀ ਬੰਦੇ ਦੇ ਹੱਥ ਨਹੀਂ ਆ, ਹਨਾ, ਉਹ ਮਾਲਕ ਦੇ ਹੱਥ ਵਾ, ਪਰ ਸਫਾਈ ਤਾਂ ਆਪਣੇ ਹੱਥ ਹੈਗੀ ਆ ਨਾ। ਵੇਖੋ, ਜੇ ਉਹਨਾਂ ਨੂੰ ਪਤਾ ਸੀ ਵੀ ਆਪਾਂ ਜਿਹੜੇ ਆ ਕਿ ਉਹਨਾਂ ਦੇ ਘਰ ਜਾਣਾ ਵਾ, ਹਨਾ, ਪ੍ਰਾਹੁਣੇ ਆਉਣੇ ਸਾਡੇ ਘਰ, ਤੇ ਬੰਦਾ ਡੰਗਰ ਬੰਨੇ ਸਾਡੇ ਸਿਰ ਤੇ ਚੜਾ ਕੇ ਉਹੀ ਬਾਹਰ ਕਰ ਦਿੰਦੀ, ਜੇ ਅਕਲ ਵਾਲੀ ਹੁੰਦੀ ਤੇ।
ਮੈਂ ਨਾ ਬਾਹਰ ਵੇਖਿਆ ਸੀ, ਮੈਨੂੰ ਲੱਗਦਾ ਉਹਨਾਂ ਕੋਲ ਥਾਂ ਘੱਟ ਵਾ।
ਹਾਏ ਹਾਏ।
ਪੈਲੀ ਥੋੜੀ ਹੈਗੀ ਆ ਉਹਨਾਂ ਦੀ, ਤੇ ਓਨੇ ਕੁ ਥਾਂ 'ਚ ਆਪਣੀ ਫਸਲ ਵਾੜੀ ਬੀਜਦੇ ਆ।
ਪਰ ਨਾ ਇੱਕ ਗੱਲ ਆ ਵੀ ਉੱਥੇ ਨਾ ਗੋੜੇ ਗੋੜੇ ਬੋ ਆਉਣ ਡਈ ਸੀਗੀ, ਮੈਂ ਤੇ ਇੰਨੀ ਔਖੀ ਹੋ ਕੇ ਚਾਹ ਪੀਤੀ ਨਾ।
ਹੁਣ ਨਹੀਂ ਮੈਂ ਜਾਂਦੀ ਉੱਥੇ ਤੇ ਨਾ ਹੀ ਹੁਣ ਤੁਸੀਂ ਮੈਨੂੰ ਕਿਤੇ ਕਹਿ ਦਿਓ ਵੀ ਚੱਲ ਉੱਥੇ ਚੱਲੀਏ।
ਉਹ ਚੱਲ ਆਪਾਂ ਕੀ ਕਰਨ ਜਾਣਾ ਉੱਥੇ, ਮੁੰਡੇ ਨੇ ਜਾਇਆ ਕਰਨਾ ਵਾ। ਬਾਕੀ ਗੱਲ ਹੈਗੀ ਆ, ਦਲਜੀਤ ਨੇ ਨਾ ਇੱਥੇ ਵੇਖ ਕੇ ਆਪਣੇ ਘਰ ਦਾ ਮਾਹੌਲ ਚੱਲ ਆਪਣੇ ਉੱਥੇ ਜਾ ਕੇ ਬਦਲ ਲੈਣਾ ਪੇਕੇ ਵੀ।
ਹਾਏ ਹਾਏ, ਬਦਲੂ ਤੇ ਤਾਂ ਜੇ ਉੱਥੇ ਕੱਖ ਹੋਊਗਾ, ਤੇ ਉੱਥੇ ਤੇ ਕੁਝ ਵੀ ਨਹੀਂ ਹੈਗਾ, ਕੀ ਬਦਲੂਗੀ ਜਾ ਕੇ ਉੱਥੇ?
ਪਤਾ ਕੀ ਆ, ਉਹਨਾਂ ਦੀ ਬਣੀ ਆ ਆਦਤ, ਉਹਨਾਂ ਨੂੰ ਨਹੀਂ ਲੱਗਦਾ ਬੁਰਾ। ਅਸੀਂ ਗਏ ਆ ਚਿਰਾਂ ਬਾਅਦ ਤੇ ਸਾਨੂੰ ਤਾਂ ਇਦਾਂ ਲੱਗਾ।
ਉਹੀ ਤੇ ਗੱਲ ਆ, ਪਰ ਨਾ ਜੋ ਵੀ ਆ, ਤੁਹਾਡੀ ਭੈਣ ਹੁਣ ਇੱਥੇ ਨਹੀਂ, ਉਹ ਕਿਹੜੀ ਸੁਣ ਡਈ ਆ, ਤੇ ਪਰ ਮੈਨੂੰ ਉੱਥੇ ਕੁਝ ਚੰਗਾ ਜਿਹਾ ਨੀ ਲੱਗਾ ਤੇ ਮੈਂ ਤਾਂ ਆਪਣੇ ਹੱਥਾਂ ਦੰਦੀਆਂ ਵੱਢਦੀ ਆ ਵੀ ਮੈਂ ਆਪਣਾ ਪੁੱਤ ਉੱਥੇ ਕਾਹਤੋਂ ਵਿਆਹ ਲਿਆ।
ਮੇਰੀ ਗੱਲ ਸੁਣ, ਇਹ ਹੁੰਦੀ ਹੈ ਸੰਜੋਗਾਂ ਦੀ ਗੱਲ, ਤੇ ਤੂੰ ਇੰਨਾ ਹੰਕਾਰ ਨਾ ਕਰ ਚੰਗਾ।
ਹੰਕਾਰ ਨਹੀਂ ਮੈਂ ਕਰਦੀ, ਪਰ ਨਾ ਗੁੱਸਾ ਆਉਂਦਾ ਆਪਣੇ ਆਪ ਤੇ ਵੀ ਜੋ ਧੀ ਪੁੱਤ ਵਿਆਹੀ ਹੈ ਨਾ, ਇੱਕ ਵਾਰੀ ਜਾ ਕੇ ਜ਼ਰੂਰ ਵੇਖਣਾ ਚਾਹੀਦਾ ਵਾ, ਭਾਵੇਂ ਉਹ ਧੀ ਆ ਤੇ ਭਾਵੇਂ ਪੁੱਤ ਵਾ, ਠੀਕ ਵਾ ਨਾ? ਘਰ ਬਾਹਰ ਜਾ ਕੇ ਵੇਖ ਲਓ, ਹੋਰ ਤੇ ਕੱਖ ਨਹੀਂ ਵੇਖਣਾ ਤੇ ਨਾ ਵੇਖੋ।
ਮੇਰੀ ਗੱਲ ਸੁਣ, ਤੂੰ ਘਰ ਬਾਹਰ ਨੂੰ ਕੀ ਕਰਨਾ ਵਾ? ਸਾਨੂੰ ਹੁੰਦਾ ਧੀ ਪੁੱਤ ਚੰਗਾ ਮਿਲ ਜਾਏ ਨਾ, ਉਹਦੇ ਵਿੱਚ ਸਭ ਸੋਭਾ ਹੁੰਦੀ ਆ।
ਸੋਭਾ ਤੇ ਹੁੰਦੀ ਆ, ਪਰ ਮੁੰਡੇ ਨੇ ਜਾ ਕੇ ਉੱਥੇ ਬਹਿਣਾ ਖਲੋਣਾ ਵਾ, ਕਿਤੇ ਨਾਲ ਕੋਈ ਯਾਰ ਦੋਸਤ ਚੱਲ ਜੇ ਤੇ ਕਿੱਥੇ ਜਾ ਕੇ ਬਿਠਾਊਗਾ ਉਹਨੂੰ?
ਉਹ ਚੱਲ ਛੱਡ ਪਰੇ, ਤੂੰ ਆਪਣਾ ਕੰਮ ਕੁਮ ਵੇਖ ਤੇ ਮੈਂ ਵੀ ਕੰਮ ਕਰਦਾ ਆਪਣਾ ਵੇ।
ਚਲੋ ਕਰ ਲਓ।
ਹੋਰ ਗੱਲਾਂ ਲਾ ਕੇ ਬਹਿ ਜਾਂਦੀ ਆ।
ਮੈਂ ਕੰਮ ਕਾਹਦਾ ਕਰਨਾ ਵਾ ਹੁਣ? ਕੰਮ ਆਪੇ ਕਰਨ ਡਈ ਆ ਕਿ ਆਪੇ ਕਰੂ, ਬਥੇਰੇ ਕੰਮ ਕੀਤੇ ਆ ਮੈਂ। ਮੈਂ ਤਾਂ ਹੁਣ ਬਸ ਰੈਸਟ ਹੀ ਕਰਨੀ ਆ, ਘੁੰਮ ਫਿਰ ਕੇ ਆਉਣੀ ਆ ਘੜੀ। ਕੀ ਕਰਨਾ, ਮੈਂ ਹੁਣ ਵਿਹਲੀ ਆ ਕਿ ਝਾੜ ਝੰਬ ਕਰਤਾ ਅੰਦਰ ਦਾ ਮਾੜਾ ਮੋਟਾ, ਆਪੇ ਬਾਕੀ ਕਰਦੀ ਰਹੂਗੀ ਹੁਣ।
ਯਾਰ ਮੈਨੂੰ ਸਮਝ ਨਹੀਂ ਆਉਂਦੀ ਇੰਨੀਆਂ ਗੱਲਾਂ ਕਿਉਂ ਕਰਦੇ ਪਏ ਮੇਰੇ ਮਾਪਿਓ। ਉਹਨਾਂ ਦਾ ਕੀ ਕਸੂਰ? ਉਹ ਗਰੀਬ ਹੈ, ਇਸ ਕਰਕੇ ਇੰਨੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਵਾ।
ਦਲਜੀਤ, ਉਹ ਕੀ ਗੱਲ ਹੋ ਗਈ ਆ? ਰੋਣ ਕਿਉਂ ਡਈ ਆ?
ਯਾਰ ਰੋਵਾਂ ਨਾ ਤੇ ਕੀ ਕਰਾਂ?
ਕਿਉਂ, ਕੀ ਗੱਲ ਹੋ ਗਈ?
ਮੈਂ ਨਾ ਹੱਥ ਧੋਣ ਡਈ ਸੀ, ਮੰਮੀ ਤੇ ਡੈਡੀ ਦੀ ਮੈਨੂੰ ਆਵਾਜ਼ ਆਈ, ਉੱਚੀ ਉੱਚੀ ਗੱਲਾਂ ਕਰਦੇ ਪਏ ਸੀ। ਮੈਂ ਕਿਹਾ ਪਤਾ ਨਹੀਂ ਕੀ ਹੋਇਆ, ਲੜ ਪਏ ਹੋਣੇ ਆ। ਜਦੋਂ ਮੈਂ ਅੱਗੇ ਨੂੰ ਹੋਈ ਤੇ ਮੈਂ ਸੁਣਿਆ ਮੇਰੇ ਮਾਪਿਓ ਦੀਆਂ ਹੀ ਗੱਲਾਂ ਕਰਨ ਡਏ।
ਮੰਮੀ ਡੈਡੀ ਦੀਆਂ?
ਹਾਂ।
ਕਾਹਦੀਆਂ?
ਵੀ ਗਰੀਬ ਆ, ਇਹਨਾਂ ਨੇ ਉੱਥੇ ਇਦਾਂ ਹੀ ਇਦਾਂ ਹੀ।
ਉਹ ਦਲਜੀਤ, ਉਹ ਤੂੰ ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ ਕੋਈ।
ਕਿਉਂ ਨਾ ਕਰਾਂ? ਮੇਰੇ ਮਾਪਿਓ ਯਾਰ ਕੀ ਹੈ, ਗਰੀਬ ਆ ਤੇ ਕੀ ਹੋ ਗਿਆ?
ਮੇਰੀ ਗੱਲ ਸੁਣ, ਮੈਨੂੰ
ਜਿੰਨਾ ਵੀ ਹੋ ਸਕਿਆ ਨਾ ਉਹਨਾਂ ਨੇ ਵੱਧ ਤੋਂ ਵੱਧ ਕੀਤਾ ਆ।
ਪਤਾ ਉਹਨਾਂ ਦਿਲੋਂ ਇੱਜ਼ਤ ਕੀਤੀ ਆ, ਠੀਕ ਆ? ਮੈਂ ਤਾਂ ਨਹੀਂ ਗੱਲ ਕਰਦਾ
ਉਹਨਾਂ ਨੇ ਆਪਣਾ ਆਪ ਨਹੀਂ ਵੇਖਿਆ ਵੀ ਅਸੀਂ ਕਿੰਨੇ ਜੋਗੇ ਹੈਗੇ ਆ ਤੇ ਨਹੀਂ ਹੈਗੇ।
ਉਹ ਦਲਜੀਤ, ਚੁੱਪ ਕਰ ਤੂੰ, ਮੈਂ ਤਾਂ ਤੇਰੇ ਨਾਲ ਆ ਨਾ।
ਜਦੋਂ ਭੂਆ ਜੀ ਸੀ ਉਹ ਵੀ ਇੰਨੀਆਂ ਗੱਲਾਂ ਕਰਦੇ ਸੀ, ਮੈਂ ਕੁਛ ਨਹੀਂ ਬੋਲੀ ਹੈਗੀ।
ਉਹ ਚੱਲ ਭੂਆ ਦਾ ਤਾਂ ਸੁਭਾਅ ਹੀ ਇਦਾਂ ਦਾ, ਤੇ ਮੰਮੀ ਡੈਡੀ ਕਿਉਂ ਗੱਲਾਂ ਕਰਨ ਡਏ ਤੇ ਮੈਨੂੰ ਸਮਝ ਵੀ ਨਹੀਂ ਆਈ। ਚੱਲ ਕੋਈ ਨਾ, ਤੂੰ ਗੁੱਸਾ ਨਾ ਕਰੀਂ ਕਿਸੇ ਗੱਲ ਦਾ, ਤੇ ਮੁੜ ਕੇ ਮੈਂ ਕੋਈ ਨਾ ਆਪੇ ਪੁੱਛਦਾ ਉਹਨਾਂ ਨੂੰ, ਠੀਕ ਆ?
ਉਹਨਾਂ ਨੇ ਕੋਈ ਕਸਰ ਛੱਡੀ? ਤੁਸੀਂ ਦੱਸੋ ਨਾ।
ਉਹ ਦਲਜੀਤ,
ਆਪਣੇ ਹੈਸੀਅਤ ਤੋਂ ਵੱਧ ਕੇ ਉਹਨਾਂ ਨੇ ਕੀਤਾ ਆ।
ਮੈਂ ਤੈਨੂੰ ਕਹਿਣ ਡਿਆ ਵਾ ਨਾ, ਉਹਨਾਂ ਨੇ ਇੱਜ਼ਤ ਕੀਤੀ ਬੜੀ, ਮੈਨੂੰ ਪਤਾ ਵਾ।
ਤੇ ਮੈਨੂੰ ਵੀ ਉਹਨਾਂ ਨੇ ਪੁੱਤਾਂ ਵਾਂਗੂ ਪਾਲਿਆ ਵਾ।
ਉਹ ਮੈਨੂੰ ਪਤਾ ਵਾ ਸਾਰਾ, ਠੀਕ ਆ? ਕੋਈ ਗੱਲ, ਤੈਨੂੰ ਮੇਰੇ ਤੇ ਵਿਸ਼ਵਾਸ ਹੈਗਾ ਨਾ?
ਮੈਨੂੰ ਤੇ ਹੈਗਾ ਆ।
ਆ ਤੇ ਬਸ ਫਿਰ ਰੋਵੀਂ ਨਾ ਹੁਣ ਕਿਸੇ ਗੱਲ ਤੋਂ ਵੀ, ਕੋਈ ਗਲਤ ਨਾ
ਪਰ ਹੁੰਦਾ ਤੇ ਹੈਗਾ ਹੀ ਆ ਨਾ।
ਉਹ ਕੋਈ ਗੱਲ ਨਹੀਂ ਦਲਜੀਤ।
ਕੌਣ ਆਪਣੇ ਮਾਪਿਓ ਦੀ ਬੇਇੱਜ਼ਤੀ ਸੁਣਦਾ ਆ, ਦੱਸੋ ਨਾ।
ਤੂੰ ਇੱਥੇ ਬਹਿ ਤੇ ਮੰਮੀ ਨੂੰ ਹੁਣੇ ਪੁੱਛ ਕੇ ਆਉਂਦਾ।
ਨਹੀਂ, ਤੁਸੀਂ ਨਾ ਜਾਇਓ, ਫੇਰ ਮੰਮੀ ਨੇ ਕਹਿਣਾ ਵੀ ਇਹ ਆਉਂਦੇ
ਮੈਂ ਤੇਰਾ ਨਾਂ ਨਹੀਂ ਲੈਂਦਾ, ਮੈਂ ਤੇਰਾ ਨਾਂ ਨਹੀਂ ਲੈਂਦਾ, ਮੈਂ ਕਹੂੰਗਾ ਆਪ, ਠੀਕ? ਤੂੰ ਬਹਿ ਜਾ, ਤੂੰ ਕੋਈ ਗੱਲ ਦਿਲ ਤੇ ਨਾ ਲਿਆਵੀਂ, ਠੀਕ ਆ? ਮੈਂ ਆਪੇ ਵੇਖ ਲੂੰਗਾ।
ਫਲ ਜੀ ਕਰਦਾ ਪਹਿਲਾਂ ਝਾੜ ਹੀ ਦਈਏ। ਆਹ ਵੇਖ, ਅੱਗੋਂ ਫੇਰ ਨਵਾਂ ਫਲ ਪੈ ਗਿਆ ਵਾ। ਸੋਹਣਾ ਫਲ ਪੈਣ ਡਿਆ ਐਤਕੀ ਤੇ ਪਰ ਗੰਦ ਵੇਖ ਹੇਠਾਂ। ਮੈਂ ਤੇ ਕਦੀ ਇੰਨਾ ਗੰਦ ਪੈਣ ਹੀ ਨਹੀਂ ਦਿੱਤਾ। ਇਹ ਮਹਾਰਾਣੀ ਅੰਦਰ ਹੀ ਝਾੜੂ ਕੁੱਚੀ ਕਰਦੀ ਰਹਿੰਦੀ ਆ, ਨਾ ਹੀ ਕੰਮ ਵਾਲੀ ਆਈ ਆ।
ਮੰਮੀ।
ਕੰਮ ਵਾਲੀ, ਹਾਂ।
ਕੀ ਗੱਲ ਹੋ ਗਈ, ਇਕੱਲੇ ਗੱਲਾਂ ਕਰੀ ਜਾਂਦੇ ਹੋ?
ਵੇ ਗੱਲ ਕਾਹਦੀ ਹੋ ਗਈ ਆ?
ਹਾਂ।
ਆਹ ਵੇਖ, ਉੱਪਰ ਅਜੇ ਮਸੰਮੀਆਂ ਲੱਗੀਆਂ ਵਾ ਤੇ ਨਵਾਂ ਫਲ ਆ ਗਿਆ ਵਾ।
ਤੇ ਖਾਇਆ ਕਰੋ ਨਾ।
ਇਹ ਲਾਹ ਦੋ ਨਾ, ਉਹ ਉੱਪਰ ਉੱਚੀਆਂ ਵੇਖ, ਮੈਂ ਕਿੱਦਾਂ ਲਾਵਾਂ?
ਚਲੋ ਕੋਈ ਨਹੀਂ, ਲਾਹ ਲੈਂਦੇ ਅੱਜ।
ਆਹੋ ਲਾਓ। ਤੇ ਆਹ ਵੇਖ ਹੇਠਾਂ ਗੰਦ ਕਿੱਦਾਂ ਪਿਆ ਵਾ।
ਤੇ ਨਾਲੇ ਮੇਰੀ ਗੱਲ ਸੁਣੋ, ਤੁਹਾਡੀ ਮੈਂ ਗੱਲ ਨਹੀਂ ਟੋਕੀ ਦੋਵਾਂ ਜੀਆਂ ਦੇ ਉੱਥੇ ਬੈਠਿਆਂ ਦੀ।
ਕਿਹੜੀ ਗੱਲ ਵੇ?
ਮੇਰੀ ਗੱਲ ਸੁਣੋ, ਇਹ ਦਿਨ ਕੀ ਹੋਏ ਵਿਆਹ ਨੂੰ?
ਹਾਂ।
ਤੇ ਤੁਸੀਂ ਗੱਲਾਂ ਕਰਨ ਵੀ ਡੈ ਪਏ ਜੇ।
ਕਾਹਦੀਆਂ ਗੱਲਾਂ ਕੀਤੀਆਂ ਆਪਾਂ?
ਮੰਮੀ, ਇੰਨੇ ਭੋਲੇ ਨਾ ਬਣੋ, ਮੈਂ ਸੁਣੀਆਂ ਵਾ।
ਨਾ ਕੀ ਸੁਣ ਲਿਆ ਤੂੰ?
ਐਵੇਂ ਨਹੀਂ ਇਦਾਂ ਕਰੀਦਾ।
ਹੱਦ ਹੋ ਗਈ ਤੇਰੇ ਵਾਲੀ।
ਤੁਸੀਂ ਉਦਣ ਵੀ ਨਹੀਂ ਟਲਦੇ।
ਅਜੇ 4 ਦਿਨ ਹੋਏ ਵਿਆਹ ਹੋਏ ਨੂੰ ਤੇ ਤੂੰ ਉਹਦੀ ਬੋਲੀ ਬੋਲਣ ਵੀ ਲੱਗ ਪਿਆ ਵਾ।
ਉਹਦੀ ਬੋਲੀ ਨਹੀਂ ਗੀ।
ਹਾਂ।
ਮੇਰੇ ਕੰਨਾਂ ਨੇ ਸੁਣਿਆ ਵਾ।
ਕੀ ਤੇਰੇ ਕੰਨਾਂ ਨੇ ਸੁਣ ਲਿਆ ਨਵਾਂ?
ਉਹ ਮੰਮੀ, ਜਾਣ ਦਈ ਦੀ ਹੋਈ ਦੀ ਗੱਲ, ਠੀਕ ਆ, ਚੰਗੇ ਨਹੀਂ ਗਾ ਲੱਗੀਦਾ। ਉਹ ਹੁਣ ਵਿਆਹ ਕੇ ਆ ਗਈ, ਉਹਨੇ ਇੱਥੇ ਰਹਿਣਾ ਵਾ।
ਹੱਦ ਹੋ ਗਈ ਤੇਰੇ ਵਾਲੀ।
ਹੁਣ ਨਾ ਤੇ ਉਹ ਅਮੀਰ ਹੋ ਜਾਣੇ ਆ, ਜੋ ਹੈਗੇ ਉਹ ਰਹਿਣੇ ਆ। ਚਲੋ ਮਹਾਰਾਜ ਕਿਰਪਾ ਕਰੂ ਕਿਤੇ ਉਹ ਵੀ ਆਪਣਾ ਘਰ ਬਾਰ ਬਣਾ ਲੈਣਗੇ।
ਤੇ ਚੱਲ ਉਹਦੇ ਵਾਸਤੇ ਮਿਹਨਤ ਕਰਨੀ ਪੈਣੀ, ਬਣਾਉਣ ਘਰ ਬਾਰ, ਚੰਗਾ ਸਗੋਂ ਸਾਡੀ ਵੀ ਸੋਭਾ ਹੋਊਗੀ ਨਾਲ ਉਹਨਾਂ ਦੇ ਵੀ ਹਾਂ, ਉਹਨਾਂ ਦਾ ਰਿਸ਼ਤੇਦਾਰ ਵਧੀਆ ਵਾ।
ਮੇਰੀ ਸੁਣੋ ਗੱਲ, ਤੁਸੀਂ ਨਾ ਜਾਣਾ ਹੋਊ ਮੁੜ ਕੇ ਤੇ ਨਾ ਜਾਇਓ, ਤੇ ਪਰ ਗੱਲਾਂ ਵੀ ਨਾ ਕਰੋ।
ਵੇ ਕਾਹਦੀਆਂ ਗੱਲਾਂ ਕਰਤੀਆਂ ਮੈਂ ਵੇ?
ਰਿਸ਼ਤਾ ਤਾਂ ਤੁਸੀਂ ਕਰਾਇਆ ਨਾ, ਤੁਹਾਡੇ ਰਿਸ਼ਤੇਦਾਰਾਂ ਕਰਾਇਆ ਨਾ।
ਜੇ ਮੈਨੂੰ ਪਤਾ ਹੁੰਦਾ ਨਾ ਵੀ ਆਹ ਕੁਛ ਆ ਤੇ ਮੈਂ ਕਦੀ ਨਾ ਤੈਨੂੰ ਉੱਥੇ
ਚਲੋ ਹੁਣ ਹੋ ਗਿਆ ਨਾ, ਹੁਣ ਕੁਛ ਨਹੀਂ ਹੋ ਸਕਦਾ।
ਹੋ ਨਹੀਂ ਸਕਦਾ ਕੁਛ ਵੀ।
ਤੇ ਹੁਣ ਆਹ ਜਿਹੜੀਆਂ ਕੰਧ ਵਾਲੇ ਗੱਲਾਂ ਨਾ ਉਹ ਬੰਦ ਕਰੋ, ਠੀਕ ਆ? ਐਵੇਂ ਕਿ ਹੋਰ ਨਾ ਪੰਗਾ ਪਵੇ।
ਮੇਰੀ ਗੱਲ ਸੁਣ ਤੂੰ ਇੱਕ ਕੰਨ ਖੋਲ ਕੇ, ਅਸੀਂ ਕਿਹੜੀਆਂ ਗੱਲਾਂ ਕੀਤੀਆਂ ਵਾ ਤੇ ਤੂੰ ਬੋਲਦਾ ਉਹਦੀ ਬੋਲੀ, ਉਹਨੇ ਤੇਰੇ ਕੰਨ ਭਰੇ ਹੁੰਦੇ ਦੇ, ਤੂੰ ਤੇ ਘਰ ਹੀ ਨਹੀਂ ਸੀਗਾ।
ਕਿਉਂ ਨਹੀਂ ਘਰ? ਤੁਹਾਨੂੰ ਪਤਾ ਮੈਂ ਕਦੋਂ ਦਾ ਆਇਆ?
ਆਹੋ, ਪਤਾ ਮੈਨੂੰ।
ਜਾਣ ਦੋ ਮੰਮੀ, ਇਦਾਂ ਨਾ ਕਰਿਆ ਕਰੋ।
ਤੂੰ ਜਾਣ ਦੇ।
ਮੈਂ ਆਪ ਸੁਣਿਆ ਵਾ।
ਤੂੰ ਪੁੱਤੋਂ ਕਪੁੱਤ ਨਾ ਬਣ, ਤੈਨੂੰ ਮੈਂ ਦੱਸਦਾ।
ਮੈਂ ਪੁੱਤ ਈ ਆਂ।
ਆਹੋ।
ਠੀਕ ਆ।
ਪੁੱਤ ਵਾਂ ਤੂੰ।
ਮੈਂ ਉਸੇ ਵੇਲੇ ਅੰਦਰ ਆਉਣਾ ਸੀ, ਪਰ ਮੈਂ ਆਇਆ ਨਹੀਂ।
ਆਹੋ, ਤੇ ਆ ਜਾਂਦਾ, ਮੈਨੂੰ ਪਤਾ ਲੱਗਦਾ ਵੀ ਹਾਂ।
ਗਾਂਹ ਤੋਂ ਕਰਦਿਆਂ ਫੜੂੰਗਾ।
ਆਹੋ, ਠੀਕ ਆ, ਕਰਦਿਆਂ ਫੜੀ ਤੁਹਾਨੂੰ। ਮੈਨੂੰ ਪਤਾ ਵਾ ਕਿ ਤੂੰ ਕੋਈ ਗੱਲ ਨਹੀਂ ਸੁਣੀ, ਤੂੰ ਘਰ ਨਹੀਂ ਸੀਗਾ, ਨਾ ਆਪਾਂ ਕੋਈ ਜਿਹੀ ਗੱਲ ਕੀਤੀ ਆ। ਤੇ ਦੂਜੀ ਗੱਲ ਕੰਨ ਖੋਲ ਕੇ ਸੁਣ ਮੇਰੀ, ਆ ਵੇਖ, ਕਦੀ ਇੰਨਾ ਘਰ 'ਚ ਮੈਂ ਗੰਦ ਨਹੀਂ ਪੈਣ ਦਿੱਤਾ। ਤੇ ਇਹ ਨਹੀਂ ਆ ਵੀ ਰਸੋਈ ਵਿੱਚ ਕਰ ਲਿਆ ਬਸ ਮਾੜਾ ਮੋਟਾ ਤੇ ਅੰਦਰ ਵੜ ਕੇ ਬਹਿ ਗਏ, ਆ ਵੀ ਕਰਨਾ ਪੈਣਾ ਸਭ ਕੁਛ।
ਗੱਲ ਸੁਣੋ, ਉਹ ਕਰ ਲੂ, ਸਾਰਾ ਕਰ ਲੂ।
ਆਹੋ, ਫਿਰ ਸਮਝਾ ਦੇ ਹੁਣ।
ਸਮਝਾ ਕੇ ਕਿਹਾ।
ਕਹਿੰਦੀ ਚੰਗੀ ਲੱਗਦੀ ਜੇ ਮੈਂ
ਕਣੀ ਪਈ ਆ ਤੇ ਖਲਾਰੇ ਪੈ ਗਏ ਆ।
ਆਹੋ।
ਠੀਕ ਆ, ਨਹੀਂ ਤੇ ਇਦਾਂ ਥੋੜੀ ਖਲਾਰਾ ਹੁੰਦਾ ਵਾ।
ਕਦੋਂ ਦਾ ਮੀਂਹ ਹਟਿਆ, ਉਹ ਕੰਮ ਵਾਲੀ ਵੀ ਨਹੀਂ ਆਈ। ਤੇ ਦੂਜੀ ਗੱਲ ਇਹ ਵੀ ਕੰਮ ਵਾਲੀ ਨੂੰ ਕਰਨ ਵੀ ਕੀ ਆਉਣਾ ਵਾ, ਅੱਗੇ ਤਾਂ ਮੈਂ ਕੱਲੀ ਸੀਗੀ ਤੇ ਚੱਲ ਨਹੀਂ ਹੁੰਦਾ ਮੇਰੇ ਕੋਲ, ਤੇ ਹੁਣ ਆਪਾਂ ਦੋ ਜਾਣੀਆਂ ਵਾ।
ਚਲੋ ਵਧੀਆ ਵਾ, ਕੰਮ ਵਾਲੀ ਨਾ ਸੱਦੋ, ਤੁਹਾਡੇ ਪੈਸੇ ਬਚ ਜਾਣਗੇ ਤੇ ਤੁਸੀਂ ਦੋਵੇਂ ਜਣੀਆਂ ਰਲ ਕੇ ਕਰ ਲਿਆ ਕਰੋ।
ਆਹੋ, ਕੋਈ ਨਹੀਂ ਆ, ਕਰ ਲਾਂਗੇ ਦੋਵੇਂ ਰਲ ਕੇ। ਉਹਨੂੰ ਕਹਿ
ਗੱਲ ਹੋਰ ਵਾ, ਭੂਆ ਵੀ ਗੱਲਾਂ ਕਰਦੀ ਆ, ਤੇ ਜੇ ਭੂਆ ਨੇ ਆਣ ਕੇ ਫੇਰ ਸੀਟੀ ਰਲਾਈ ਨਾ ਤੁਹਾਡੇ ਨਾਲ, ਤੇ ਤੁਸੀਂ ਆਪੇ ਹੀ ਸਾਂਭ ਲਿਓ।
ਮੈਂ ਕਿਉਂ ਸਾਂਭਣਾ ਵਾ?
ਹਾਂ।
ਭੂਆ ਨੂੰ ਤੂੰ ਆਪੇ ਵੇਖ ਲਈਂ ਕਿ।
ਮੈਂ ਕਿੱਦਾਂ
ਮੈਨੂੰ ਵੀ ਤਾਂ ਕਹਿਣ ਡਿਆ ਵਾ, ਤੇ ਭੂਆ ਨੂੰ ਵੀ ਕਹਿ ਲਈਂ, ਨਾਲੇ ਪਤਾ ਲੱਗ ਜਾਊਗਾ।
ਮੈਂ ਨਹੀਂ ਨਾ ਕਹਿ ਸਕਦਾ, ਮੇਰੀ ਜ਼ਬਾਨ ਸੱਚੀ ਆ।
ਆਹੋ, ਤੇਰੀ ਜ਼ਬਾਨ ਸੱਚੀ ਆ।
ਮੰਮੀ, ਇਦਾਂ ਨਾ ਕਰਿਆ ਕਰੋ, ਠੀਕ ਆ ਨਾ? ਰਲ ਕੇ ਰਹੀਦਾ, ਪਿਆਰ ਨਾਲ ਰਹੀਦਾ ਵਾ।
ਆਹੋ ਆਹੋ, ਰਲ ਕੇ ਪਿਆਰ ਨਾਲ ਹੀ ਆ।
ਤੇ ਅਮੀਰ ਗਰੀਬ ਦੀ ਕੀ ਹੁੰਦੀ ਆ ਗੱਲ?
ਵੇ ਤੂੰ ਚੁੱਪ ਕਰ ਜਾ, ਹਟਦਾ ਹੀ ਨੀ ਤੂੰ। ਅਹੇ ਮੈਂ ਘਰ ਹੀ, ਮੈਂ ਸੁਣੀਆਂ, ਮੈਨੂੰ ਸਭ ਪਤਾ ਵਾ, ਮੈਂ ਸਭ ਜਾਣਦੀ ਆ ਤੂੰ ਕਿਹਦੀ ਬੋਲੀ ਬੋਲਦਾ ਵਾ।
ਉਹ ਮੈਂ ਕਿਸੇ ਦੀ ਬੋਲੀ ਨਹੀਂ ਬੋਲਦਾ, ਮੈਂ ਆਪਣੀ ਬੋਲੀ ਬੋਲਦਾ।
ਆਹੋ, ਮਾਂ ਪਿਓ ਪਿੱਛੇ ਹੋ ਜਾਣੇ ਆ। ਪਤਾ ਮੈਨੂੰ, ਮੈਂ ਸਭ ਜਾਣਦੀ ਆ, ਸਿਆਣਾ ਵੱਡਾ ਤੂੰ।
ਠੀਕ ਆ। ਹਾਂ। ਚਲੋ ਕੋਈ ਨਹੀਂ, ਲਾਉਣਾ ਮਸੰਮੀਆਂ ਤੁਹਾਨੂੰ ਖਵਾਉਣਾ ਵਾ ਅੱਜ।
ਆਹੋ, ਲਾਉਣਾ ਮਸੰਮੀਆਂ ਤੇ ਖਵਾਉਣਾ ਵਾ। ਕਿੱਡਾ ਆ ਮੀਣਾ ਜਿਹਾ, ਗਾਂਹ ਹੋ ਕੇ ਵੇਖ ਹੈ ਕਿੱਡਾ ਵੱਧ ਵਾ। ਇਹ ਮੈਂ ਸੁਣਿਆ ਕੰਨੀ, ਇਹ ਤੇ ਘਰ ਹੀ ਨਹੀਂ ਉਦੋਂ। ਮੈਂ ਸਭ ਮੈਨੂੰ ਪਤਾ ਵਾ ਵੀ ਇਹ ਨਾ ਇਹ ਦਲਜੀਤ ਕੌਰ ਦਾ ਹੀ ਪਵਾੜਾ ਵਾ ਸਾਰਾ। ਇਹ ਆਉਂਦੀ ਦਾ ਕੰਨ ਭਰਤੇ ਸ਼ੁਰੂ ਕਰਤੇ ਆ। ਕੋਈ ਗੱਲ ਨਹੀਂ, ਮੈਂ ਵੀ ਤੇਰੀ ਸੱਸ ਆ, ਮੈਂ ਵੀ ਤੈਨੂੰ ਚੰਗੀ ਤਰ੍ਹਾਂ ਦੱਸੂਗੀ ਮੱਤ ਹੁਣ।
ਦਲਜੀਤ ਦੇ ਡੈਡੀ।
ਹਾਂ।
ਗੱਲ ਸੁਣੋ ਹਾਂ ਮੇਰੀ।
ਦੱਸ।
ਮੈਂ ਸਲਾਹ ਕਰਨੀ ਆ ਕੋਈ ਤੁਹਾਡੇ ਨਾਲ।
ਓ ਯਾਰ ਇੱਧਰ ਆ, ਬਹਿ ਕੇ ਕਰਦੇ ਆ। ਆ ਜਾ, ਬਹਿ ਜਾ, ਇੱਧਰ ਆ ਜਾ। ਹਾਂ ਦੱਸ, ਹੁਣ ਦੱਸ।
ਮੈਂ ਕਿਹਾ ਵੀ ਹੁਣ ਨਾ ਕੁੜੀ ਨੂੰ ਲੈਣ ਚੱਲੀਏ ਕਿਸੇ ਦਿਨ।
ਹਾਂ।
ਅੱਛਾ।
ਆਹੋ, ਜਦੋਂ ਦਾ ਵਿਆਹ ਹੋਇਆ ਵਾ ਆਪਾਂ ਕਿਹੜੇ ਗਏ ਆ, ਨਾਲੇ ਧੀ ਦਾ ਘਰ ਬਾਰ ਵੇਖ ਆਵਾਂਗੇ ਤੇ ਨਾਲੇ ਆਪਣੀ ਧੀ ਨੂੰ ਦੋ ਚਾਰ ਦਿਨ ਵਾਸਤੇ ਲੈ ਆਵਾਂਗੇ ਆਪਣੇ ਕੋਲ।
ਮੇਰੀ ਗੱਲ ਸੁਣ, ਕੋ ਤਾਈ ਨਾਲ ਮਾੜੀ ਮੋਟੀ ਸਲਾਹ ਕਰ ਲੈਣੀ ਸੀ ਕਿ ਕੀ ਉੱਥੇ ਚਾਹੀਦਾ ਵਾ, ਕੀ ਲੈਣਾ ਦੇਣਾ ਵਾ।
ਤਾਈ ਨਾਲ ਸਲਾਹ ਕਰਕੇ ਆਈ ਆ।
ਹੈਂ?
ਤਾਈ ਕਹਿੰਦੀ ਸੀ ਵੀ ਕਿੰਨੇ ਦਿਨ ਹੀ ਹੋ ਗਏ, ਕੁੜੀ ਨੂੰ ਲਿਆਓ ਜਾ ਕੇ।
ਅੱਛਾ।
ਅਗਲਿਆਂ ਨੂੰ ਵੀ ਹੋਵੇ ਬੰਦਾ ਮਾਂ ਪਿਓ ਆਇਆ ਮਗਰ।
ਆਹੋ, ਇਹ ਤੇ ਗੱਲ ਹੈਗੀ ਆ।
ਤੇ ਏਦਾਂ ਕਰੀਏ, ਹੁਣ ਨਾ ਬਹੁਤੇ ਦਿਨ ਨਾ ਪਾਈਏ ਵਿੱਚ, ਤੇ ਸਲਾਹ ਕਰ ਲਓ ਤੇ ਕੱਲ ਹੀ ਚੱਲੀਏ।
ਹਾਂ। ਚਲੋ ਠੀਕ ਆ।
ਆਹੋ, ਤੇ ਜਾ ਕੇ ਤੇ ਲੈ ਆਈਏ, ਠੀਕ ਵਾ ਨਾ? ਤੇ ਨਾਲੇ ਘਰ ਬਾਰ ਵੇਖ ਆਵਾਂਗੇ ਬਹਾਨੇ ਦੇ ਨਾਲ।
ਓਏ ਉਹ ਤੇ ਗੱਲ ਤੇਰੀ ਸਹੀ ਆ। ਤੇ ਖਾਣਾ ਖੁਣਾ ਕੀ, ਲੀੜਾ ਕੱਪੜਾ ਵੀ ਹੋਰ ਚਾਹੀਦਾ ਵਾ?
ਲੀੜੇ ਕੱਪੜੇ ਚਾਹੀਦੇ ਆ, ਪਹਿਲੀ ਵਾਰੀ ਜਾਣਾ ਵਾ।
ਹਾਂ।
ਉਹਦੇ ਦੇਰ ਦਾ ਸੂਟ ਚਾਹੀਦਾ ਵਾ, ਪ੍ਰਾਹੁਣੇ ਦਾ ਚਾਹੀਦਾ, ਸੱਸ ਦਾ ਚਾਹੀਦਾ, ਸਹੁਰੇ ਦਾ ਵੀ ਚਾਹੀਦਾ ਵਾ।
ਅੱਛਾ। ਹੂੰ ਹੂੰ।
ਤੇ ਕੁੜੀ ਦੇ ਕੋਈ ਨੀ, ਕੁੜੀ ਨੇ ਜਦੋਂ ਇੱਥੇ ਆਉਣਾ ਵਾ ਨਾ, ਤੇ ਫਿਰ ਆਈ ਨੂੰ ਦੇ ਦਾਂਗੇ।
ਆਹੋ। ਨਹੀਂ, ਮੇਰੀ ਗੱਲ ਸੁਣ ਲਾ, ਇੰਨੇ ਪੈਸੇ ਕੋਲ ਹੈਗੇ ਆ?
ਚੱਲ ਹੁਣ।
ਗੱਡੀ ਵੀ ਕਰਨੀ ਪੈਣੀ ਮਾੜੀ ਬਹੁਤੀ ਕਿਰਾਏ ਤੇ।
ਗੱਡੀ ਤੇ ਨਹੀਂ ਆਪਾਂ ਜਾਣਾ, ਕੋਈ ਗੱਲ ਨਹੀਂ, ਬੱਸ ਤੇ ਚੱਲ ਜਾਂਗੇ।
ਉਹ ਬੱਸ ਤੇ ਜਾਂਦੇ ਚੰਗੇ ਲੱਗਾਂਗੇ?
ਮੇਰੀ ਗੱਲ ਸੁਣੋ, ਸਾਨੂੰ ਘਰੋਂ ਕੋਈ ਕੱਢ ਤਾਂ ਨਹੀਂ ਦੇਣ ਲੱਗਾ ਬਾਹਰ, ਤੁਸੀਂ ਬੱਸ ਤੇ ਆਏ ਜੇ। ਅਸੀਂ ਆਪਣਾ ਵੇਖਣਾ, ਜਿਹੜੇ ਪੈਸੇ ਤੁਸੀਂ ਗੱਡੀ ਦੇ ਕਿਰਾਇਆ ਕਰਕੇ ਜਾਣਾ ਵਾ, ਉਹ ਕੱਪੜੇ ਲਿਆਵਾਂਗੇ।
ਮੇਰੀ ਗੱਲ ਸੁਣ ਲਾ, ਦਲਜੀਤ ਦਾ ਉੱਥੇ ਆਂਢ ਗੁਆਂਢ ਕੀ ਸੋਚੂਗਾ, ਹੈਂ, ਵੀ ਕਾਹਤੇ ਆਏ ਆ?
ਉਹ ਕੋਈ ਗੱਲ ਨਹੀਂ, ਲੋਕਾਂ ਦਾ ਕੰਮ ਆ ਗੱਲਾਂ ਕਰਨੀਆਂ ਤੇ ਲੋਕਾਂ ਨੇ ਕਰਨੀਆਂ ਹੀ ਆ। ਤੁਸੀਂ ਕਾਹਨੂੰ ਫਿਕਰ ਕਰਦੇ ਜੇ? ਠੀਕ ਆ ਨਾ? ਜੇ ਬਾਬੇ ਨੇ ਸਾਨੂੰ ਗੱਡੀ ਨਹੀਂ ਦਿੱਤੀ ਤੇ ਅਸੀਂ ਬੱਸ ਤੇ ਚੱਲ ਜਾਂਗੇ, ਕੋਈ ਗੱਲ ਨਹੀਂ। ਲੋਕਾਂ ਵੱਲ ਨਹੀਂ ਵੇਖ ਕੇ ਜੀਦਾ ਹੁੰਦਾ, ਆਪਣਾ ਆਪ ਵੇਖੀਦਾ ਵਾ। ਅਸੀਂ ਕਰਜ਼ਾ ਚੁੱਕੀ ਜਾਈਏ ਐਵੇਂ ਗੱਡੀਆਂ ਤੇ ਜਾਣ ਵਾਸਤੇ ਤੇ ਮੁੜ ਕੇ।
ਉਹ ਤੇ ਗੱਲ ਤੇਰੀ ਸਹੀ ਆ। ਉਹ ਮੈਂ ਨਾ ਕੋਈ ਫਰਕ ਨਹੀਂ ਪੈਂਦਾ, ਮਾੜੀ ਪਤਲੀ ਗੱਡੀ ਕਰ ਲਈਏ, ਇੱਕੋ ਵਾਰੀ ਹੁਣ ਜਾਣਾ ਵਾ ਤੇ ਮੁੜ ਕੇ ਚੱਲ ਬੱਸੇ ਚੱਲ ਜਾਇਆ ਕਰਾਂਗੇ।
ਨਹੀਂ ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਨਹੀਂ ਗੀ। ਆਪਾਂ ਦੋਵਾਂ ਜੀਆਂ ਨੇ ਜਾਣਾ, ਅਸੀਂ ਕਿੰਨੇ ਕੁ ਜਾਣੇ ਜਾਣਾ ਵਾ? ਅਸੀਂ ਚੁੱਪ ਕਰਕੇ ਜਾਂਦੇ ਆ ਤੇ ਉੱਥੋਂ ਪ੍ਰਾਹੁਣੇ ਨੇ ਸਾਨੂੰ ਫੇਰ ਬੱਸੇ ਚੜਾ ਦੇਣਾ ਵਾ।
ਉਹ ਚੜਾ ਕੇ ਦੇਣਾ ਵਾ, ਇਸ ਤਰ੍ਹਾਂ ਕਰਨਾ ਫਿਰ।
ਹਾਂ।
ਮੈਂ ਕਹਿੰਦਾ ਮੋਟਰਸਾਈਕਲ ਲਿਆਉਣਾ ਮੰਗ ਕੇ।
ਪਰ ਮੋਟਰਸਾਈਕਲ ਤੇ ਮਾਵਾਂ ਧੀਆਂ ਕਿੱਦਾਂ ਆਵਾਂਗੇ ਆਪਾਂ?
ਹੈਂ?
ਉਹ ਚੱਲ ਕੋਈ ਨਹੀਂ, ਬਹਿ ਬੂ ਜਾਵਾਂਗੇ, ਲਿਫਾਫਾ ਗਾੜੀ ਰੱਖ ਲਾਂ ਜਿਹੜਾ ਲੀੜਿਆਂ ਵਾਲਾ ਹੋਊਗਾ, ਤੁਸੀਂ ਮਾਵਾਂ ਧੀਆਂ ਮਗਰ ਬਹਿ ਜਿਓ।
ਕਿਹਦਾ ਮੰਗੋਗੇ ਮੋਟਰਸਾਈਕਲ ਫਿਰ?
ਹੈਂ? ਉਹ ਤੂੰ ਫਿਕਰ ਨਾ ਕਰ, ਮੈਂ ਬਾਵੇ ਨਾਲ ਗੱਲ ਕਰ ਲੂੰਗਾ ਮੋਟਰਸਾਈਕਲ ਦੀ। ਆਹੋ।
ਚਲੋ ਠੀਕ ਆ, ਕਰ ਲਓ ਫਿਰ ਮੋਟਰਸਾਈਕਲ ਦਾ ਪਤਾ, ਫਿਰ ਮੋਟਰਸਾਈਕਲ ਤੇ ਚੱਲ ਜਾਂਗੇ।
ਦੱਸਾਂ ਗੱਲ ਕੀ ਆ? ਬਹੁਤੇ ਵੀ ਹੱਥ ਲਮਕਾਉਂਦੇ ਜੀ ਚੰਗੇ ਨਹੀਂ ਲੱਗੀ।
ਤੇ ਚਲੋ ਫਿਰ ਮੈਂ ਨਾ ਇਹ ਤਿਆਰ ਹੀ ਆ, ਕੱਪੜੇ ਕਿਹੜੇ ਪਾਉਣੇ ਆ ਤੇ ਜਾ ਕੇ ਤੇ ਕੱਪੜੇ ਲੈ ਆਈਏ ਫਿਰ।
ਹੈਂ? ਮੇਰੀ ਤੇ ਅੱਜ ਸਿਹਤ ਨਹੀਂ ਉਹ ਠੀਕ ਥੋੜੀ ਜੀ, ਤੇ ਜੇ ਤੂੰ ਕੱਲ ਤੇ ਰੱਖ ਲੈ ਗੱਲ ਤੇ।
ਨਹੀਂ, ਕੱਲ ਆਪਾਂ ਕੁੜੀ ਨੂੰ ਲੈਣ ਜਾਣਾ, ਨਾਲੇ ਮੈਂ ਕੁੜੀ ਨੂੰ ਫੋਨ ਕਰ ਲਾਂ, ਦੱਸਦਾ ਉਹਨੂੰ ਮੈਂ ਵੀ ਕੱਲ ਅਸੀਂ ਆਉਣਾ ਵਾ।
ਮੇਰਾ ਨਾ ਥੋੜਾ ਬੀਪੀ ਦਾ ਵਾਧਾ ਘਾਟਾ ਜਿਹਾ ਆਇਆ ਈ ਓ, ਜਿੱਦਣ ਦਾ ਵਿਆਹ ਸੋਚੀ ਜਾਂਦਾ, ਸੋਚੀ ਜਾਂਦਾ।
ਸੋਚੋ ਨਾ, ਸੋਚਣ ਦਾ ਕੀ ਫਾਇਦਾ ਵਾ, ਐਵੇਂ ਬਿਮਾਰ ਹੋਣਾ ਵਾ।
ਹੈਂ?
ਕੋਈ ਗੱਲ ਨਹੀਂ, ਜਿਹੜੀਆਂ ਰਸਮਾਂ ਬਣੀਆਂ ਉਹ ਕਰਨੀਆਂ ਪੈਣੀਆਂ ਸਾਨੂੰ। ਸੋਚਣ ਦੀ ਕੋਈ ਲੋੜ ਨਹੀਂ ਕਿ ਕੁੜੀ ਸਾਡੀ ਚੰਗੇ ਸੌਖੇ ਘਰ ਚਲ ਗਈ ਆ।
ਉਹ ਤੇ ਗੱਲ ਤੇਰੀ ਠੀਕ ਵਾ, ਪਰ ਨਾ ਕਈਆਂ ਗੱਲਾਂ ਦਾ ਹੁੰਦਾ ਵਾ ਨਾ। ਹੈਂ?
ਓਹੋ, ਐਵੇਂ ਮਾਰੀ ਜਾਂਦੇ ਆ। ਚਲੋ।
ਉਹ ਬਾਕੀ ਤੇ ਕੋਈ ਗੱਲ ਨਹੀਂ, ਉਦੋਂ ਦੀ ਭੂਆ ਨਹੀਂ ਗੱਲਾਂ ਮਾੜੀ ਮੋਟੀ ਚੰਗੀਆਂ ਕਰ।
ਆ ਭੂਆ ਨੇ ਆਪਣੇ ਘਰ ਚਲ ਜਾਣਾ ਵਾ, ਭੂਆ ਨੇ ਬਹਿ ਰਹਿਣਾ ਉੱਥੇ। ਕਰ ਲੈਣ ਦੋ ਜਿਹੜਾ ਕਰਦਾ ਵਾ, ਮਾੜੇ ਨੂੰ ਗੱਲਾਂ ਕਰਦੇ ਹੁੰਦੇ ਲੋਕੀ। ਜੇ ਪਰਵਾਹ ਕਰਨ ਲੱਗੇ ਫਿਰ ਤੇ ਬੰਦਾ ਜੀ ਨਹੀਂ ਸਕਦਾ। ਆਹੋ, ਕੋਈ ਗੱਲ ਨਹੀਂ, ਤੇ ਮੈਂ ਜਾ ਕੇ ਆਪੇ ਸ਼ਹਿਰੋਂ ਕੱਪੜੇ ਲੈ ਆਉਣੀ, ਤੁਸੀਂ ਆਰਾਮ ਕਰ ਲਓ।
ਮੇਰੀ ਗੱਲ ਸੁਣ, ਇਸ ਤਰ੍ਹਾਂ ਕਰ।
ਹਾਂ।
ਤੂੰ ਲੀੜਿਆਂ ਕੱਪੜਿਆਂ ਦਾ ਇੰਤਜ਼ਾਮ ਕਰ ਲਾ ਤੇ ਮੈਂ ਮੋਟਰਸਾਈਕਲ ਨੂੰ ਪੱਕਾ ਕਰਦਾ।
ਆ ਤੁਸੀਂ ਮੋਟਰਸਾਈਕਲ, ਪਹਿਲਾਂ ਮੈਂ ਦਲਜੀਤ ਨੂੰ ਫੋਨ ਕਰਾਂ।
ਆਹੋ।
ਵੀ ਅਸੀਂ ਆਉਣਾ ਪੁੱਤ ਸਵੇਰੇ।
ਆਹੋ, ਬਸ।
ਠੀਕ ਵਾ ਨਾ?
ਜਿਹੜੀ ਗੱਲ ਵਾ।
ਆਹ ਚੱਲ ਮੈਂ ਕਰ ਲਾਂ।
ਕਹਿੰਦੀ ਆ।
ਆਹ ਮੈਂ ਕਰ ਲਾਂ ਫੋਨ ਫਿਰ।
ਆਹੋ, ਪਹਿਲੋਂ ਉਹਦੀ ਆਪਣੇ ਧੀ ਪੁੱਤ ਦੀ ਪਹਿਲੋਂ ਰਾਇ ਲੈ ਲਾ ਵੀ ਕਿਸ ਤਰ੍ਹਾਂ ਆਉਣਾ, ਕਿਸ ਤਰ੍ਹਾਂ ਜਾਣਾ ਵਾ, ਹੈਂ। ਤੇ ਇਹ ਵੀ ਪੁੱਛ ਲਈਂ ਵੀ ਲੀੜਾ ਕੱਪੜਾ ਕਿਹੜਾ ਕਿਹੜਾ ਚਾਹੀਦਾ ਉੱਥੇ।
ਉਹ ਚੰਗਾ, ਪੁੱਛ ਲੂੰਗੀ।
ਆਹੋ।